ਅਸੀਂ ਇੱਕ ਹੋਰ ਉਪਰਾਲਾ ਕੀਤਾ ਜਿਹੜਾ ਕਿ ਅੱਜ ਲਾਂਚ ਕਰਨ ਜਾ ਰਹੇ ਹਾਂ ਕਿ ਪਟਵਾਰੀਆਂ ਤੋਂ ਸਰਪੰਚ ਨੂੰ, ਨੰਬਰਦਾਰ ਨੂੰ ਔਰ ਐਮਸੀ ਨੂੰ ਇੱਕ ਮੈਸੇਜ ਆਏਗਾ, ਬੜਾ ਸਿੰਪਲ ਹੋਏਗਾ ਕਿ ਇਸ ਬੰਦੇ ਦੀ ਐਪਲੀਕੇਸ਼ਨ ਆਈ ਹੈ, ਤੁਸੀਂ ਇਹਨੂੰ ਰਿਕਮੈਂਡ ਕਰਦੇ ਹੋ ਜਾਂ ਨਾਟ ਰਿਕਮੈਂਡ ਕਰਦੇ ਹੋ। ਉਹਦੇ ਬਾਰੇ ਤੁਸੀਂ WhatsApp ਦੇ ਉੱਪਰ ਹੀ ਯੈਸ ਜਾਂ ਨੋ ਲਿਖਣਾ ਹੈ ਤੇ ਉਹ ਰਿਕਮੈਂਡੇਸ਼ਨ ਹੋ ਕੇ ਉਹ ਪਟਵਾਰੀ ਕੋਲ ਚਲੀ ਜਾਣੀ ਹੈ ਔਰ ਫਿਰ ਉਸ ਤੋਂ ਬਾਅਦ ਜਿਸ ਮਹਿਕਮੇ ਨਾਲ ਵੀ ਉਹ ਸੰਬੰਧਿਤ ਹੈਗਾ, ਉਹ ਤੋਂ ਸਰਵਿਸ ਹੈ ਜਿਹੜੀ ਬੱਝਵੇਂ ਦਿਨਾਂ ਦੇ ਵਿੱਚ ਸੇਵਾ ਕੇਂਦਰ ਤੋਂ ਉਸ ਵਿਅਕਤੀ ਨੂੰ ਘਰ ਬੈਠਿਆਂ ਡਿਲੀਵਰ ਹੋ ਜਾਣੀ ਹੈ, ਉਹਦੇ ਤੱਕ ਪਹੁੰਚ ਜਾਣੀ ਹੈ। ਮੈਂ ਸਮਝਦਾ ਕਿ ਇਹੋ ਜਿਹੀ ਇਹ ਸਰਵਿਸ ਹੈ ਜਿਹੜੀ ਇਸ ਕਰਕੇ ਨਿਵੇਕਲੀ ਹੈ ਕਿਉਂਕਿ ਪੂਰੇ ਮੁਲਕ ਦੇ ਵਿੱਚ, ਸਾਥੀਓ, ਮੈਨੂੰ ਦੱਸਦੇ ਹੋਏ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਪੂਰੇ ਮੁਲਕ ਦੇ ਵਿੱਚ ਕੱਲਮ ਕੱਲਾ ਪੰਜਾਬ ਇਹੋ ਜਿਹਾ ਸੂਬਾ ਬਣ ਗਿਆ ਅੱਜ ਜਿਹਦੇ ਵਿੱਚ ਲੋਕਾਂ ਨੂੰ ਘਰ ਬੈਠਿਆਂ ਇਹ ਸਰਵਿਸਿਜ਼ ਨੇ ਜਿਹੜੀਆਂ ਉਹ ਮਿਲਣਗੀਆਂ। ਇਹ ਤਕਰੀਬਨ 35-40 ਹਜ਼ਾਰ ਸਾਰੇ ਜੋ ਗਰਾਊਂਡ ਪੱਧਰ ਦੇ ਨਾਲ ਜੁੜੇ ਹੋਏ, ਆਮ ਲੋਕਾਂ ਦੇ ਨਾਲ ਜੁੜੇ ਹੋਏ ਜਿਹੜੀ ਪੂਰੀ ਦੀ ਪੂਰੀ ਲੀਡਰਸ਼ਿਪ ਹੈ, ਚਾਹੇ ਉਹ ਸਰਪੰਚ ਨੇ, ਚਾਹੇ ਐਮਸੀ ਨੇ, ਔਰ ਚਾਹੇ ਨੰਬਰਦਾਰ ਨੇ, ਇਹ ਤੁਸੀਂ ਜਦੋਂ ਜੁੜ ਜਾਓਗੇ ਤੇ ਬਹੁਤ ਵੱਡਾ ਰਿਲੀਫ ਹੈ ਜਿਹੜਾ, ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਨੂੰ ਮਿਲਣੀ ਹੈ ਕਿ ਘਰ ਬੈਠੇ ਹੀ ਤੁਸੀਂ ਸਰਵਿਸ ਅਪਲਾਈ ਕਰ ਸਕਦੇ ਹੋ ਮਹਿਕਮੇ ਨੂੰ। ਮਹਿਕਮੇ ਨੇ ਸਾਰੀ ਵੈਰੀਫਿਕੇਸ਼ਨਾਂ ਕਰਨੀਆਂ ਨੇ। ਬੱਝਵੇਂ ਦਿਨਾਂ ਦੇ ਵਿੱਚ ਉਹ ਪਟਵਾਰੀ ਕੋਲ ਜਾਣਾ, ਪਟਵਾਰੀ ਤੋਂ ਤੁਹਾਡੇ ਕੋਲ ਤੇ ਤੁਹਾਡੇ ਕੋਲੋਂ ਰਿਕਮੈਂਡ ਹੋਣ ਤੋਂ ਬਾਅਦ ਬੱਝਵੇਂ ਦਿਨਾਂ ਦੇ ਵਿੱਚ ਹੀ ਉਹ ਹਰ ਵਿਅਕਤੀ ਨੂੰ, ਐਪਲੀਕੈਂਟ ਨੂੰ ਘਰ ਬੈਠੇ ਸਰਵਿਸ ਹੈ ਜਿਹੜੀ ਉਹ ਪਹੁੰਚ ਜਾਣੀ ਹੈ।